ਉਮੀਦ ਖੰਨਾ ਫਾਊਂਡੇਸ਼ਨ ਵੱਲੋਂ ਪਾਣੀ ਬਚਾਓ ਭੈਣਾਂ ਦੀ ਉਮੀਦ ਮੁਹਿੰਮ ਹੇਠ ਪਿੰਡ ਬੀਂਬੜ ਵਿਖੇ ਇੱਕ ਮਹੱਤਵਪੂਰਨ ਕਦਮ ਚੁੱਕਿਆ। ਡਿਸਪੋਜ਼ਲ ਡੁੰਨੀਆਂ ਪਲੇਟਾਂ ਤਿਆਰ ਕਰਨ ਦਾ ਇੱਕ ਛੋਟਾ ਜਿਹਾ ਯੂਨਿਟ ਸਥਾਪਿਤ ਕੀਤਾ ਗਿਆ। ਇਹ ਯੂਨਿਟ ਦੀ ਸਥਾਪਨਾ ਦਾ ਮਕਸਦ ਪਿੰਡ ਦੀਆਂ ਬੇਰੁਜ਼ਗਾਰ ਭੈਣਾਂ ਨੂੰ ਘਰੇ ਬੈਠੇ ਰੁਜ਼ਗਾਰ ਦੇਣਾ ਤੇ ਜੋ ਆਰਥਿਕ ਤੌਰ ਤੇ ਖੁਦ ਤਿਆਰ ਹੋ ਸਕਣ। ਇਹ ਯੂਨਿਟ 5 ਤੋਂ 7 ਭੈਣਾਂ ਦੇ ਇਸ ਗਰੁੱਪ ਨੂੰ ਸੌਂਪਿਆ ਗਿਆ ਹੈ, ਜੋ ਕਿ ਮਿਲ ਜੁਲ ਕੇ ਇਸ ਪ੍ਰੋਜੈਕਟ ਨੂੰ ਚਲਾਉਣਗੀਆਂ। ਇਸ ਯੂਨਿਟ ਦੀ ਕੀਮਤ ਲਗਭਗ 1.5 ਲੱਖ ਰੁਪਏ ਹੈ, ਜੋ ਉਮੀਦ ਖੰਨਾ ਫੈਡਰੇਸ਼ਨ ਦੇ ਸਹਿਯੋਗ ਦੇ ਰੂਪ ਵਿੱਚ ਮੁਹੱਈਆ ਕਰਵਾਈ ਗਈ ਹੈ। ਇਸ ਮੌਕੇ ਫੈਡਰੇਸ਼ਨ ਦੇ ਪ੍ਰਮੁੱਖ ਅਰਵਿੰਦ ਖੰਨਾ ਨੇ ਫਾਊਂਡੇਸ਼ਨ ਦਾ ਮੁੱਖ ਉਦੇਸ਼ ਪਾਣੀ ਬਚਾਉਣ ਦੇ ਨਾਲ ਨਾਲ ਪਿੰਡਾਂ ਦੀਆਂ ਮਹਿਲਾਵਾਂ ਨੂੰ ਆਰਥਿਕ ਤੌਰ ਤੇ ਮਜ਼ਬੂਤ ਬਣਾਉਣਾ। ਉਹਨਾਂ ਕਿਹਾ ਕਿ ਅਜਿਹੇ ਯੂਨਿਟ ਪਿੰਡਾਂ ਵਿੱਚ ਸਥਾਪਿਤ ਕੀਤੇ ਜਾਣਗੇ ਤਾਂ ਜੋ ਹੋਰ ਭੈਣਾਂ ਨੂੰ ਵੀ ਰੁਜ਼ਗਾਰ ਦੇ ਮੌਕੇ ਮਿਲ ਸਕਣ। ਪਿੰਡ ਵਾਸੀਆਂ ਤੇ ਮਹਿਲਾਵਾਂ ਨੇ ਉਮੀਦ ਖੰਨਾ ਫਾਊਂਡੇਸ਼ਨ ਦਾ ਧੰਨਵਾਦ ਕੀਤਾ ਤੇ ਉਹਨਾਂ ਉਪਰਾਲਾ ਕੀਤਾ ਕਿ ਵਿਕਾਸ ਦੇ ਮਹਿਲਾ ਸ਼ਕਤੀਕਰਨ ਲਈ ਇੱਕ ਵੱਡਾ ਕਦਮ ਹੈ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਇਸ ਦੌਰਾਨ ਅਰਵਿੰਦ ਖੰਨਾ ਨੇ ਹੋਰ ਅੱਗੇ ਕੀ ਕਿਹਾ, ਜਰਾ ਸੁਣੋ।
ਦੇਖੋ, ਠੀਕ ਹੈ। ਮੈਂ ਪਾਣੀ ਬਚਾਓ ਗਰੁੱਪ ਦੇ ਵਿੱਚ ਕੰਮ ਕਰਦੀ ਹਾਂ। ਧੰਨਵਾਦ ਮੈਂ ਖੰਨਾ ਸਾਹਿਬ ਦੀ ਹਾਂ, ਜਿਨ੍ਹਾਂ ਨੇ ਸਾਨੂੰ ਭੈਣਾਂ ਨੂੰ ਇਹ ਉਮੀਦ ਬਖਸ਼ੀ, ਤੇ ਧੰਨਵਾਦ ਮੈਂ ਸਾਰੇ ਗਰੁੱਪ ਦਾ ਧੰਨਵਾਦ ਕਰਦੀ ਹਾਂ ਕਿ ਜੋ ਸਾਡੇ ਇਸ ਪਿੰਡ ਦੇ ਵਿੱਚ ਇਹ ਰੁਜ਼ਗਾਰ ਚਲਾਇਆ ਤੇ ਅਸੀਂ ਭੈਣਾਂ ਰਲ ਕੇ ਇਹ ਕੰਮ ਕਰ ਰਹੀਆਂ ਤੇ ਅਸੀਂ ਹੋਰ ਵੀ ਜ਼ਿਆਦਾ ਇਸ ਕੰਮ ਨੂੰ ਅੱਗੇ ਵਧਾਵਾਂਗੇ। ਤੇ ਬਸ ਮੈਂ
ਰੇਸ਼ਮਾ ਜੀ, ਕਿੰਨੀਆਂ ਮਹਿਲਾਵਾਂ ਇਸ ਕੰਮ ਦੇ ਵਿੱਚ ਜੁਟੀਆਂ ਹੋਈਆਂ?
ਅਸੀਂ ਪਹਿਲਾਂ 6 ਮਹਿਲਾਵਾਂ ਨੇ ਕੰਮ ਕਰ ਰਹੀਆਂ ਜਿਹੜੀਆਂ ਸੀ, ਸੱਤ ਸੀ, ਇੱਕ ਉਹ ਕਹਿੰਦੀ ਵੀ ਮੈਂ ਨਹੀਂ ਕਰ ਸਕਦੀ, ਮੇਰੇ ਘਰ ਦਾ ਨਹੀਂ ਸਰਦਾ, ਅਸੀਂ 6 ਕਰ ਰਹੀਆਂ। ਤੇ ਕੋਈ ਗੱਲ ਨਹੀਂ, ਅਸੀਂ ਇਸ
ਜੇਕਰ ਘਰ ਦੇ ਗੁਜ਼ਾਰੇ ਦੀ ਗੱਲ ਕੀਤੀ ਜਾਵੇ, ਘਰ ਦਾ ਗੁਜ਼ਾਰਾ ਵਧੀਆ ਚੱਲ ਰਿਹਾ?
ਬਹੁਤ ਵਧੀਆ ਚੱਲ ਰਿਹਾ, ਬਹੁਤ ਜ਼ਿਆਦਾ ਵਧੀਆ ਚੱਲ ਰਿਹਾ। ਅਸੀਂ ਇਸ ਕੰਮ ਨੂੰ ਵੀ ਸਪੋਰਟ ਕਰ ਰਹੇ ਹਾਂ, ਕਰ ਹਾਂਜੀ।
ਵੱਧ ਜੂਗਾ ਕੰਮ।
ਕੌਰ ਜੀ, ਕਿਹੜਾ ਪਿੰਡ ਆ ਤੇ ਕੀ ਕੰਮ ਕਰ ਰਹੇ ਹੋ, ਕਿਸ ਨੇ ਕਰਾਇਆ?
ਡਿਸਪੋਜ਼ਲ ਬਣਾਉਣ ਦਾ ਕੰਮ ਕਰ ਰਹੇ ਹਾਂ ਖੰਨਾ ਸਾਹਿਬ ਦੀ ਮਦਦ ਨਾਲ। ਸਾਡਾ ਵਧੀਆ ਕੰਮ ਚੱਲ ਰਿਹਾ, 3-4 ਮਹੀਨੇ ਹੋ ਗਏ ਨੇ ਤੇ ਵਧੀਆ ਚੱਲਦਾ ਪਿਆ ਹੈ। ਹੁਣ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਦਾ ਕਿ ਸਾਡਾ ਅੱਗੇ ਵੀ ਵਧੀਆ ਚੱਲਦਾ ਰਹੇ।
ਕਮਾਈ ਦਾ ਕਿੰਨਾ ਕੁ ਵਧੀਆ ਸਾਧਨ ਹੋ ਗਿਆ?
ਕਮਾਈ ਦਾ ਜਿਵੇਂ ਵੀ ਹੁਣ ਪਹਿਲਾਂ ਤਾਂ ਸ਼ੁਰੂ 'ਚ ਦਿੱਕਤ ਆਈ ਸੀ, ਹੁਣ ਖੰਨਾ ਸਾਹਿਬ ਨੇ ਸਾਡੀ ਉਹ ਵੀ ਦਿੱਕਤ ਦੂਰ ਕਰਤੀ। ਜਿਵੇਂ ਵੀ ਸਾਡੇ ਨੂੰ ਡਿਸਪੋਜ਼ਲ ਦਾ ਵੀ ਮਾਲ ਮਿਲਦਾ ਸੀ ਜਿੱਥੋਂ ਦੀ ਰੋ ਮਟੀਰੀਅਲ ਵੀ, ਉੱਥੋਂ ਸਾਨੂੰ ਦਵਾ ਕੇ ਲਿਆਂਦਾ ਤੇ ਸਾਨੂੰ ਗੱਲ ਕਰਾਤੀ ਉਹਦੇ ਨਾਲ ਤੇ ਸਾਨੂੰ ਵਧੀਆ
ਵੇਚਣ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ?
ਨਹੀਂ ਜੀ, ਹੁਣ ਫਿਰ ਪਹਿਲਾਂ ਤਾਂ ਆਈ ਸੀ, ਹੁਣ ਠੀਕ ਹੈ। ਹੁਣ ਤੇ ਸਾਡੀ ਗੱਲ ਹੋ ਗਈ ਇਹਨਾਂ ਨਾਲ, ਹੋਲਸੇਲਰਾਂ ਨਾਲ, ਤੇ ਅਸੀਂ ਉਹਨਾਂ ਨੂੰ ਮਾਲ ਪਹੁੰਚਾਈ ਜਾਂਦੇ ਆ। ਇਹ ਪਹੁੰਚ ਰਿਹਾ ਮਾਲ।
ਠੀਕ ਹੈ ਜੀ, ਓਕੇ।
ਹਾਂਜੀ, ਮੇਰਾ ਨਾਮ ਰਾਜਵਿੰਦਰ ਕੌਰ ਹੈ। ਮੈਂ ਉਮੀਦ ਆਰਗੇਨਾਈਜੇਸ਼ਨ ਦੇ ਵਿੱਚ ਕੰਮ ਕਰਦੀ ਹਾਂ ਐਜ਼ ਅ ਸੋਸ਼ਲ ਵਰਕਰ ਦੇ ਤੌਰ ਤੇ। ਸਾਰਾ ਜਿਹੜਾ ਸੋਸ਼ਲ ਦਾ ਸਾਡਾ ਭੈਣਾਂ ਦੀ ਉਮੀਦ ਦਾ, ਉਹਦੀ ਦੇਖ ਰੇਖ ਕਰ ਰਹੇ ਹਾਂਗੇ। ਤੇ ਧੰਨਵਾਦ ਕਰਦੇ ਹਾਂ ਸ਼੍ਰੀ ਅਰਵਿੰਦ ਖੰਨਾ ਜੀ ਦਾ ਕਿ ਉਹ ਪੇਂਡੂ ਪੱਧਰ ਤੇ ਔਰਤਾਂ ਦੇ ਇੰਨੇ ਸਹਿਯੋਗੀ ਸਾਬਿਤ ਹੋ ਰਹੇ ਨੇ ਕਿ ਲੇਡੀਜ਼ ਨੂੰ ਉਤਸ਼ਾਹ ਹੋ ਰਿਹਾ ਹੈ। ਜਿੱਦਾਂ ਸਰ ਨੇ, ਖੰਨਾ ਸਾਹਿਬ ਨੇ ਗੱਲ ਕੀਤੀ ਸੀ ਕਿ ਫੂਡ ਕਾਰਟ ਅਸੀਂ ਅੱਠ ਦਿੱਤੀਆਂ ਪਹਿਲਾਂ ਤੇ ਸਾਡੇ ਕੋਲ 25 ਦਾ ਹੋਰ ਐਪਲੀਕੇਸ਼ਨਸ ਆ ਗਈਆਂ। ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਦੀਆਂ ਯੂਨਿਟਸ ਨੇ ਜਿਹੜੀਆਂ ਗਰੁੱਪਸ ਦੇ ਦੁਆਰਾ ਵੀ, ਕਿਉਂਕਿ ਗਰੁੱਪਾਂ ਨਾਲ ਤਾਂ ਨੰਬਰ ਆਫ ਲੇਡੀਜ਼ ਜੁੜ ਚੁੱਕੀਆਂ ਨੇ, ਪਰ ਵੱਡਾ ਮੁੱਦਾ ਇਹ ਹੈ ਕਿ ਉਹਨਾਂ ਦੇ ਵਿੱਚ ਉਤਸ਼ਾਹ ਕਿਵੇਂ ਪੈਦਾ ਕਰੀਏ, ਕਿਵੇਂ ਉਹਨਾਂ ਨੂੰ ਇਹਨਾਂ ਕਿੱਤਿਆਂ ਦੇ ਨਾਲ ਜੋੜੀਏ। ਤੇ ਅੱਜ ਜਿਹੜੀ ਸਾਡੀ ਇਹ ਕਵਰਿੰਗ ਹੈਗੀ ਇਸ ਡਿਸਪੋਜ਼ਲ ਯੂਨਿਟ ਦੀ, ਤੇ ਉਹਨਾਂ ਹਰ ਬੀਬੀ ਦੇ ਕੋਲ ਸੁਨੇਹਾ ਹੋਏਗਾ ਕਿ ਜੋ ਵੀ ਲੇਡੀ ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਆਪਣਾ ਰੁਜ਼ਗਾਰ ਸ਼ੁਰੂ ਕਰਨਾ ਚਾਹੁੰਦੇ ਆ ਤਾਂ ਉਹ ਸਾਡੇ ਨਾਲ ਜੁੜ ਕੇ ਇਸ ਤਰ੍ਹਾਂ ਦੇ ਕਿੱਤਿਆਂ ਦੇ ਵਿੱਚ ਆਪਣੇ ਜੀਵਨ ਪੱਧਰ ਨੂੰ ਉੱਚਾ ਚੁੱਕ ਸਕਦੇ ਨੇ।
ਹੁਣ ਤੱਕ ਕਿੰਨੀਆਂ ਮਹਿਲਾਵਾਂ ਨੂੰ ਰੁਜ਼ਗਾਰ ਦੇ ਚੁੱਕੇ?
ਅਸੀਂ 700 ਦੇ ਕਰੀਬ ਸਸਟੇਨੇਬਲ ਲਾਈਵਲੀਹੁੱਡ ਕਰ ਰਹੀਆਂ ਨੇ ਲੇਡੀਜ਼, ਬਟ ਉਹ ਇੱਕ ਪਾਰਟ ਦੇ ਵਿੱਚ ਨਹੀਂ ਕਹਿ ਸਕਦੇ, ਚਾਹੇ ਕਿਚਨ ਗਾਰਡਨਿੰਗ ਹੈ, ਜੈਵਿਕ ਖਾਦਾਂ ਨੇ, ਮਸ਼ਰੂਮ ਹੈ, NLM ਦੇ ਵਿੱਚ, ਨੈਸ਼ਨਲ ਲਾਈਵ ਸਟਾਕ ਮਿਸ਼ਨ ਦੇ ਵਿੱਚ ਗੋਟਰੀ ਦਾ ਕੰਮ ਹੈ, PMEGP ਦੇ ਵਿੱਚ ਕੋਈ ਟ੍ਰੇਡਿੰਗ ਦਾ ਕੰਮ ਹੈ ਜਾਂ PMFME ਦੇ ਵਿੱਚ ਅਚਾਰ ਮੁਰੱਬਿਆਂ ਦਾ ਕੰਮ ਹੈ। ਇੱਕ ਇੱਕ ਕਰਕੇ ਅਸੀਂ ਤੁਹਾਡੇ ਸਾਹਮਣੇ ਲਿਆਉਂਦੇ ਜਾਵਾਂਗੇ, ਕਿਉਂਕਿ ਮੇਨ ਮਕਸਦ ਹੁੰਦਾ ਹੈ ਕਿ ਉਹ ਕੰਮ ਚੱਲਣਾ ਚਾਹੀਦਾ ਹੈ, ਸ਼ੁਰੂ ਕਰਨਾ ਨਹੀਂ ਔਖਾ ਹੈਗਾ। ਉਹਦੀ ਮਾਰਕੀਟਿੰਗ, ਉਹਦਾ ਪ੍ਰੋਫਿਟ, ਉਹਦਾ ਲਾਸ ਕੀ ਹੈ, ਸਾਰਾ ਉਹ ਸਾਰਾ ਬੈਲੈਂਸ ਦੇ ਵਿੱਚ ਕਰਕੇ ਹੀ ਅਸੀਂ ਉਹਨਾਂ ਨੂੰ ਤੁਹਾਡੇ ਸਾਹਮਣੇ ਲਿਆਵਾਂਗੇ।
ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ,
ਮਾੜਾ ਕੈਮਰਾ ਇੱਧਰ ਕਰੀ ਆਪਦਾ।
ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਮੇਰੇ ਨਾਲ ਇੱਥੇ ਭਿੰਬੜੀ ਪਿੰਡ 'ਚ ਆਏ ਹੋ। ਇਹ ਸਾਡਾ ਭੈਣਾਂ ਦੀ ਉਮੀਦ ਦਾ ਇੱਕ ਨਵਾਂ ਉਪਰਾਲਾ ਹੈ। ਇਹ ਆਪਾਂ ਸ਼ੁਰੂ ਕੀਤਾ ਸੀ, ਇਹ ਸਾਡੀ ਪਾਣੀ ਬਚਾਓ ਭੈਣਾਂ ਦੀ ਉਮੀਦ ਦੀ ਟੀਮ ਦਾ ਨਾਮ ਹੈ। ਆਪਾਂ ਇਹ ਸ਼ੁਰੂ ਕੀਤਾ ਸੀ ਕੋਈ 4-5 ਮਹੀਨੇ ਪਹਿਲਾਂ, ਪਰ ਆਪਾਂ ਦਿਖਾ ਰਹੇ ਤੁਹਾਨੂੰ ਅੱਜ ਹੈ, ਕਿਉਂਕਿ ਸ਼ੁਰੂਆਤ ਦੇ ਵਿੱਚ ਆਪਾਂ ਦੇਖਣਾ ਚਾਹੁੰਦੇ ਸੀ ਕਿ ਇਹ ਕੰਮ ਕਿਵੇਂ ਸਿਰੇ ਚੜੂਗਾ, ਨਹੀਂ ਚੜੂਗਾ। ਇਹ ਸਾਡੇ ਭੈਣਾਂ ਦੀ ਉਮੀਦ ਪਾਣੀ ਬਚਾਓ ਜੋ ਸਾਡਾ ਗਰੁੱਪ ਹੈ, ਇਹਦੇ ਵਿੱਚ ਛੇ ਮੈਂਬਰ ਆ ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕੀਤਾ ਹੈ। ਇਹ ਡਿਸਪੋਜ਼ੇਬਲ ਪਲੇਟ ਬਣਾ ਰਹੇ ਆ। ਇਹ ਮਸ਼ੀਨ ਆਪਾਂ ਅੰਬਾਲਾ ਤੋਂ ਲੈ ਕੇ ਆਏ ਸੀਗੇ ਐਂਡ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਹੈ। ਇਹਨਾਂ ਦੀ ਆਪਾਂ ਮਾਰਕੀਟਿੰਗ ਦੇ ਵਿੱਚ ਇਹਨਾਂ ਦੀ ਪੂਰੀ ਮਦਦ ਕਰ ਰਹੇ ਹਾਂ। ਆਲਸੋ ਇਹਨਾਂ ਨੂੰ ਜੋ ਲੋਨ ਦਿਲਾ ਕੇ ਇਹ ਕੰਮ ਸ਼ੁਰੂ ਕੀਤਾ ਹੈ, ਇਹਦੇ ਵਾਸਤੇ ਵੀ ਆਪਾਂ ਇਹਨਾਂ ਦੀ ਪੂਰੀ ਮਦਦ ਕੀਤੀ ਹੈ। ਔਰ ਇਹ ਟਰਾਇਲ ਪੀਰੀਅਡ ਦੇ ਵਿੱਚ, ਕਿਉਂਕਿ ਸੀਜ਼ਨ ਤਾਂ ਹੁਣ ਸ਼ੁਰੂ ਹੋ ਰਿਹਾ, ਇਹ ਟਰਾਇਲ ਪੀਰੀਅਡ ਦੇ ਵਿੱਚ ਇਹਨਾਂ ਨੇ 65,000 ਦੀ ਕਮਾਈ ਕੀਤੀ ਹੈ। ਇਹਦੇ ਵਿੱਚ ਇਹਨਾਂ ਨੇ ਆਪਣੀ EMI ਵੀ ਪੇ ਕੀਤੀ ਹੈ ਔਰ ਖਰਚਾ ਸਾਰਾ ਨਿਕਾਲ ਕੇ ਲਗਭਗ 50,000 ਤੇ ਥੋੜਾ ਜਿਹਾ ਕਮ ਇਹਨਾਂ ਨੂੰ ਪਿਛਲੇ 5 ਮਹੀਨੇ 'ਚ ਇਹਨਾਂ ਨੂੰ ਆਮਦਨੀ ਮਿਲੀ ਹੈ। ਔਰ ਸਾਨੂੰ ਹੁਣ ਅਹਿਸਾਸ ਹੋ ਰਿਹਾ ਹੈ ਕਿ ਹੁਣ ਜਦ ਸੀਜ਼ਨ ਸ਼ੁਰੂ ਹੋਗਾ ਤੇ ਇਹਨਾਂ ਦੀ ਇੱਕ ਬਹੁਤ ਵੱਡੇ ਪੱਧਰ ਤੇ ਇਹਨਾਂ ਦੀ ਕਮਾਈ ਅਗਲੇ 6 ਮਹੀਨੇ ਸਾਨੂੰ ਉਮੀਦ ਹੈ। ਔਰ ਇਹਨਾਂ ਨੂੰ ਦੇਖ ਕੇ ਹੁਣ ਆਪਾਂ ਤਿੰਨ ਹੋਰ ਐਸੀ ਮਸ਼ੀਨਾਂ ਸੰਗਰੂਰ ਦੇ ਵਿੱਚ ਲਗਾਉਣ ਦਾ ਉਪਰਾਲਾ ਚੱਕਿਆ ਵਾ। ਇਸ ਕਰਕੇ ਮੈਂ ਤੁਹਾਨੂੰ ਇੱਥੇ ਬੁਲਾਇਆ ਸੀ। ਤੁਸੀਂ ਲੋਕਾਂ ਨੇ ਹਮੇਸ਼ਾ ਉਮੀਦ ਸੰਸਥਾ ਨੂੰ ਸਹਿਯੋਗ ਦਿੱਤਾ, ਹਮੇਸ਼ਾ ਸਾਡੀ ਕਹਾਣੀਆਂ ਨੂੰ, ਸਾਡੀ ਉਪਰਾਲਿਆਂ ਨੂੰ ਉਠਾਇਆ ਹੈ। ਤੇ ਇਸ ਕਰਕੇ ਮੈਂ ਤੁਹਾਨੂੰ ਇੱਥੇ ਲੈ ਕੇ ਆਉਣਾ ਚਾਹੁੰਦਾ ਸੀ, ਤੁਹਾਨੂੰ ਦਿਖਾਉਣਾ ਚਾਹੁੰਦਾ ਸੀ। ਔਰ ਮੈਨੂੰ ਉਮੀਦ ਹੈ ਕਿ ਤੁਸੀਂ ਕੁੜੀਆਂ ਨਾਲ ਵੀ ਗੱਲ ਕਰੋਗੇ ਔਰ ਇਹਨਾਂ ਦੇ ਵਿਚਾਰ ਸੁਣ ਕੇ ਇਹਨਾਂ ਨੂੰ ਉਠਾਓਗੇ ਇਹ ਗੱਲ, ਕਿਉਂਕਿ ਇਹਨਾਂ ਨੂੰ ਦੇਖ ਕੇ ਉਮੀਦ ਦੇ ਨਾਲ ਜੁੜ ਕੇ ਇਹ ਉਪਰਾਲਿਆਂ ਦੇ ਵਿੱਚ ਆਪਣੀ ਜ਼ਿੰਦਗੀ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਸਰ, ਅਗਰ ਗੱਲ ਕਰੀਏ, ਤੁਸੀਂ ਇਹਨਾਂ ਨੂੰ ਬਹੁਤ ਵੱਡਾ ਆਰਡਰ ਦਵਾਇਆ, ਲੁਧਿਆਣੇ ਨੂੰ ਭੇਜਿਆ।
ਕਿ ਜਦ ਉਮੀਦ 28 ਸਾਲ ਪਹਿਲਾਂ ਮੈਂ ਸ਼ੁਰੂ ਕੀਤੀ ਸੀ, ਉਸ ਸਮੇਂ ਪੰਜਾਬ ਦਾ ਮਾਹੌਲ ਕੁਝ ਹੋਰ ਸੀ ਔਰ ਅੱਜ ਪੰਜਾਬ ਦਾ ਮਾਹੌਲ ਕੁਝ ਹੋਰ ਹੈ। ਉਸ ਸਮੇਂ ਆਪਾਂ ਦਵਾਈਆਂ ਦੇ ਉੱਤੇ ਗਰੁੱਪ ਮੈਂਬਰ ਦੀ ਛੋਟੀ ਆਮਦਨੀ ਵਾਸਤੇ ਕੰਮ ਕਰਦੇ ਸੀ, ਕਢਾਈ ਸਿਲਾਈ ਦੇ ਕੰਮ ਸ਼ੁਰੂ ਕਰਦੇ ਸੀ। ਅੱਜ ਪੰਜਾਬ ਦਾ ਮਾਹੌਲ ਕੁਝ ਹੋਰ ਹੈ। ਅੱਜ ਪੰਜਾਬ ਦੇ ਵਿੱਚ ਕਿਸੇ ਨੂੰ ਦਵਾਈ ਚਾਹੀਦੀ ਹੈ ਤਾਂ ਉਹਨਾਂ ਅੱਜ ਇਹਨਾਂ ਕੋਈ ਉਹਨੂੰ ਕਸ਼ਟ ਨਹੀਂ ਉਠਾਉਣਾ ਪੈਂਦਾ। ਅੱਜ ਜੋ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਹੈ, ਉਹ ਹੈਗਾ ਰੋਜ਼ਗਾਰੀ ਦੇ ਸਾਧਨ ਦਾ। ਕੁੜੀਆਂ ਕੰਮ ਕਰਨਾ ਚਾਹ ਰਹੀਆਂ, ਪਰ ਉਹਨਾਂ ਨੂੰ ਪਿੰਡਾਂ ਚੋਂ ਵਿੱਚ ਨਿਕਲਣਾ ਮੁਸ਼ਕਿਲ ਹੋ ਜਾਂਦਾ ਹੈ ਕਿ ਉਹਨਾਂ ਦੇ ਪਿੰਡਾਂ ਦੇ ਵਿੱਚ ਜੇ ਆਪਾਂ ਉਹਨਾਂ ਦੇ ਲਈ ਚੰਗੀ ਆਮਦਨੀ ਬਣਾ ਸਕਦੇ ਹਾਂ, ਤੇ ਇਹ ਸਾਡਾ ਸਭ ਤੋਂ ਵੱਡਾ ਉਪਰਾਲਾ ਹੈ। ਔਰ ਇਹ ਤਾਂ ਸ਼ੁਰੂਆਤ ਹੀ ਹੈ, ਜਿਸੇ ਆਪਾਂ ਉਸ ਦਿਨ ਉਹ ਅੱਠ ਫੂਡ ਕਾਰਟ ਦਾ ਤੁਸੀਂ ਦਿਖਾਇਆ, ਮੈਂ ਦਿਖਾਇਆ ਸੀ ਤੁਹਾਨੂੰ, ਅੱਜ ਇਹ ਦਿਖਾ ਰਹੇ ਹਾਂ। ਹੋਰ ਵੀ ਆਪਾਂ ਕਾਰਟ ਦੇ ਰਹੇ ਹੋ। ਉਹ ਜੋ ਤੁਸੀਂ ਉਹ ਗੱਲ ਛਾਪੀ ਸੀ ਕਾਰਟਾਂ ਦੀ, ਉਹਦੇ ਕਰਕੇ ਅੱਜ ਮੇਰੇ ਕੋਲ 25 ਹੋਰ ਐਪਲੀਕੇਸ਼ਨ ਆਈ ਹੈ ਕਿ ਕੁੜੀਆਂ ਕਾਰਟ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਜਾਂ ਉਹਨਾਂ ਦੇ ਪਰਿਵਾਰ ਕਾਰਟ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ। ਔਰ ਇਹ ਦੇਖ ਕੇ ਅੱਜ ਮੈਨੂੰ ਲੱਗਦਾ ਹੈ ਕਿ ਹੋਰ ਵੀ ਲੋਕ ਇਹ ਕੰਮ ਨੂੰ ਉਠਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਮੈਨੂੰ ਖੁਸ਼ੀ ਹੈ, ਸਾਡੀ ਇੱਕ ਜੋ ਇਹਨਾਂ ਦੀ ਇੱਕ ਸਮੱਸਿਆ ਸੀਗੀ, ਉਹ ਸੀਗੀ ਖਰੀਦ ਦੀ, ਜੋ ਕਾਗਜ਼ ਹੈ ਖਰੀਦਦੇ, ਤੇ ਇਸ ਕਰਕੇ ਜੋ ਤੇਰਾ ਸਵਾਲ ਸੀ, ਉਹ ਆਪਾਂ ਲੁਧਿਆਣੇ ਤੋਂ ਹੁਣ ਇੱਕ ਬਹੁਤ ਵਧੀਆ ਪੇਪਰ ਵਾਲੇ ਨਾਲ ਗੱਲ ਕੀਤੀ ਹੈ, ਉਹਦੇ ਨਾਲ ਟਾਈ ਅਪ ਕੀਤਾ ਹੈ ਕਿ ਸਾਨੂੰ ਥੋੜ੍ਹੇ ਜਿਹੇ ਡਿਸਕਾਊਂਟ ਦੇ ਵਿੱਚ ਇਹ ਜੋ ਸਾਡਾ ਰਾਅ ਮਟੀਰੀਅਲ ਹੈ, ਸਾਨੂੰ ਰਾਅ ਮਟੀਰੀਅਲ ਮਿਲੇਗਾ। ਤੇ ਦੇਖਾ, ਇਹਦੀ ਇੰਟਰਵਿਊ ਜ਼ਰੂਰ ਲੈ ਲੈਣਾ। ਤੇ ਇਹਦਾ ਰਾਅ ਮਟੀਰੀਅਲ ਸਾਨੂੰ ਮਿਲੇਗਾ ਔਰ ਫਿਰ ਆਪਾਂ ਇਸ ਗੱਲ ਨੂੰ ਹੋਰ ਵੀ ਅੱਗੇ ਲੈ ਜਾਵਾਂਗੇ।
ਇੱਕ ਯੂਨਿਟ ਤੇ ਖਰਚਾ ਕਿੰਨਾ ਕੁ ਆਉਂਦਾ ਜੀ ਇਹਦਾ? ਇੱਕ ਯੂਨਿਟ ਤੇ ਖਰਚਾ ਕਿੰਨਾ ਆਉਂਦਾ?
1.5 ਲੱਖ ਲਗਭਗ ਯੂਨਿਟ ਦਾ ਕਾਸਟ ਹੈ, ਲਗਭਗ 1.5 ਲੱਖ ਯੂਨਿਟ ਦਾ ਕਾਸਟ ਹੈ। ਪਰ ਇਹਨਾਂ ਪਹਿਲੇ ਤੇ ਇਕੱਲੇ ਯੂਨਿਟ ਹੀ ਨਹੀਂ ਹੈ, ਪਹਿਲੇ ਤੇ ਇਹਨਾਂ ਦੀ ਟ੍ਰੇਨਿੰਗ ਕਰਾਣੀ ਹੁੰਦੀ ਹੈ, ਇਹਨਾਂ ਦਾ ਗਰੁੱਪ ਦਾ ਇੱਕ ਸਾਂਝ ਬਣਾਉਣਾ ਪੈਂਦਾ ਹੈ, ਕਿਉਂਕਿ ਕਈ ਵਾਰ ਜਦ ਤਿੰਨ ਚਾਰ ਕੁੜੀਆਂ ਇਕੱਠੇ ਹੋ ਕੇ ਕੰਮ ਕਰਦੀਆਂ, ਜੇ ਉਹਨਾਂ ਦੀ ਸਾਂਝ ਨਹੀਂ ਹੈ ਇੱਕ ਦੂਜੇ ਨਾਲ, ਤੇ ਉਹ ਵੀ ਪ੍ਰੋਬਲਮ ਕ੍ਰੀਏਟ ਕਰਦੀ ਹੈ। ਤੇ ਇਹਨਾਂ ਦੀ ਦੋਸਤੀ ਹੈ, ਰਿਸ਼ਤੇਦਾਰੀ ਹੈ, ਇਹਨਾਂ ਨੂੰ ਮਿਲ ਕੇ ਫਿਰ ਆਪਾਂ ਗਰੁੱਪ ਬਣਾਉਂਦੇ ਹਾਂ ਔਰ ਫਿਰ ਇਹਨਾਂ ਨੂੰ ਜੋ ਵੀ ਆਪਾਂ ਮਦਦ ਕਰ ਸਕਦੇ ਫਿਰ ਆਪਾਂ।
ਪਰ ਮੰਥ ਕਿੰਨੀ ਕੁ ਆਮਦਨ ਹੋ ਜਾਂਦੀ ਹੈ ਜੀ ਇਹਨਾਂ ਨੂੰ?
ਮੈਂ ਤੈਨੂੰ ਕਿਹਾ ਕਿ ਪਿਛਲੇ 5 ਮਹੀਨੇ ਚੋਂ ਨੈਟ ਪ੍ਰੋਫਿਟ ਇਹਨਾਂ ਦਾ ਕੋਈ ਲਗਭਗ 50 ਲੱਖ, 50,000 ਤੋਂ ਥੋੜ੍ਹਾ ਜਿਹਾ ਘੱਟ ਰਿਹਾ, ਪਰ ਇਹ ਸੀਜ਼ਨ ਦਾ ਸਮਾਂ ਨਹੀਂ ਸੀ। ਹੁਣ ਸੀਜ਼ਨ ਆ ਗਿਆ, ਇਹਨਾਂ ਦੀ ਕਮਾਈ ਮੈਨੂੰ ਲੱਗਦਾ 4-5 ਗੁਣਾ ਵਧੇਗੀ। ਔਰ ਇਹਨਾਂ ਦੀ ਜੋ ਨੈਟ ਪ੍ਰੋਫਿਟ ਸੀ, ਉਹ ਜੋ ਮੈਂ 50,000 ਦੇ ਲਗਭਗ ਦੀ ਨੈਟ ਪ੍ਰੋਫਿਟ ਸੀ, ਉਹ ਸੀਗੀ ਜਦ ਇਹਨਾਂ ਦੀ ਜੋ ਖਰੀਦ ਸੀ ਉਹ ਥੋੜ੍ਹੀ ਜਿਹੀ ਜ਼ਿਆਦਾ ਐਕਸਪੈਂਸਿਵ ਸੀਗੀ। ਹੁਣ ਉਹ ਵੀ ਆਪਾਂ ਕੋਸ਼ਿਸ਼ ਕੀਤੀ, ਉਹ ਘੱਟ ਗਈ ਹੈ ਤੇ ਮੈਨੂੰ ਲੱਗਦਾ ਇਹਨਾਂ ਨੂੰ ਚੰਗੀ ਰੋਜ਼ਗਾਰੀ ਮਿਲੇਗੀ। ਮੇਰੇ ਖਿਆਲ ਮੈਂ ਹਰੇਕ ਕੁੜੀ, ਸਾਡੀ ਉਮੀਦ ਹੈ ਕਿ ਹਰੇਕ ਕੁੜੀ ਜੋ ਗਰੁੱਪ ਦੀ ਹੈ ਉਹ 10-15 ਹਜ਼ਾਰ ਤੇ ਮਹੀਨੇ ਦਾ ਕਮਾਏ, ਤਾਂ ਹੀ ਜਾ ਕੇ ਫਾਇਦਾ ਹੋਣਾ।
ਭਵਾਨੀਗੜ੍ਹ ਦੇ ਕਿੰਨੇ ਪਿੰਡਾਂ ਦੇ ਵਿੱਚ ਲਗਾਇਆ ਜਾ ਰਿਹਾ ਜੀ?
ਦੇਖੋ, ਇਹਨੂੰ ਕੰਟਰੋਲ 'ਚ ਲਾਉਣਾ ਪੈਣਾ। ਇਹ ਵੀ ਨਹੀਂ ਕਿ ਆਪਾਂ ਸਾਰੇ ਪਿੰਡਾਂ 'ਚ ਲਾ ਦੋ, ਫਿਰ ਤੇ ਓਵਰ ਸਪਲਾਈ ਹੋ ਜੂਗੀ ਤੇ ਆਪਾਂ ਭੀੜਾਂ ਦੇ ਨਾਲ ਨਹੀਂ ਕੰਮ ਕਰਨਾ। ਤੇ ਆਪਾਂ ਇੱਕ ਦੋ ਪਿੰਡਾਂ 'ਚ ਹੋਰ ਇਹ ਕੰਮ ਸ਼ੁਰੂ ਕਰਾਂਗੇ। ਫਿਰ ਡਿਸਪੋਜ਼ੇਬਲ ਜੋ ਪੀਣ ਵਾਲੇ ਗਲਾਸਿਸ ਆ, ਉਹਦੇ ਬਾਰੇ ਵੀ ਆਪਾਂ ਸਲਾਹ ਮਸ਼ਵਰਾ ਕਰ ਰਹੇ ਹਾਂ। ਔਰ ਐਸੀ ਹੋਰ ਵੀ ਜੋ ਚੀਜ਼ਾਂ ਹਨ, ਔਰ ਇਕੱਲੇ ਇਹ ਹੀ ਨਹੀਂ ਹੈ। ਮੈਂ ਉਸ ਦਿਨ ਤੁਹਾਨੂੰ ਦਿਖਾਇਆ ਸੀ ਕਿ ਸਾਡੀ 35 ਕੁੜੀਆਂ ਨੂੰ, ਗਰੁੱਪ ਮੈਂਬਰਾਂ ਨੂੰ ਆਪਾਂ ਪਸ਼ੂ ਪਾਲਣ ਦੇ ਵਿੱਚ, ਬੱਕਰੀ ਪਾਲਣ ਦੇ ਵਿੱਚ ਉਹਨਾਂ ਦਾ ਸਹਿਯੋਗ ਕੀਤਾ ਹੈ। ਹੁਣ 10 ਕੁੜੀਆਂ ਨੇ ਕੰਮ ਉਹ ਸ਼ੁਰੂ ਵੀ ਕਰ ਦਿੱਤਾ ਹੈ। ਸਾਡਾ ਅਗਲੇ ਹਫਤੇ ਤੋਂ ਮਸ਼ਰੂਮ ਦਾ ਕੰਮ ਸ਼ੁਰੂ ਹੋ ਗਿਆ। ਸਾਡੇ ਕਿੰਨੀ ਕੁੜੀਆਂ?
20 ਸਰ।
20 ਕੁੜੀਆਂ ਮਸ਼ਰੂਮ ਉਗਾ ਰਹੀਆਂ, ਉਹਦੀ ਵੀ ਆਪਾਂ ਉਹਨਾਂ ਦਾ ਟਾਈ ਅਪ ਕਰਤਾ। ਤੇ ਐਸੇ ਉਪਰਾਲੇ ਆਪਾਂ ਚੱਕ ਰਹੇ ਜਿੱਥੇ ਸਾਡੇ ਬੱਚਿਆਂ ਨੂੰ ਵਧੀਆ ਤੇ ਵਧੀਆ ਰੋਜ਼ਗਾਰੀ ਮਿਲੇ ਔਰ ਆਪਣੇ ਪਰਿਵਾਰ ਦੇ ਖਰਚੇ ਦੇ ਵਿੱਚ ਉਹ ਵੀ ਆਪਣਾ ਸਹਿਯੋਗ ਪਾ ਸਕਣ।
ਠੀਕ।